ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਪੰਜਾਬ ਵਿੱਚ ਸਰਪਲਸ ਬਿਜਲੀ ਦੇ ਰਹੇ ਹਾਂ, ਪਰ ਅਸਲ ਸੱਚਾਈ ਕੁਝ ਹੋਰ ਹੈ। ਦਰਅਸਲ ਬਟਾਲਾ ਦੇ ਹਾਥੀ ਗੇਟ ਦੇ ਕੁਝ ਇਲਾਕੇ ਵਿੱਚ ਪਿਛਲੇ ਕਰੀਬ ਡੇਢ ਦੋ ਮਹੀਨਿਆਂ ਤੋਂ ਸਿੰਗਲ ਫੇਸ ਲਾਈਟ ਆ ਰਹੀ ਹੈ, ਜਿਸ ਕਰਕੇ ਆਮ ਲੋਕਾਂ ਦਾ ਜਨਜੀਵਨ ਅਸਤ ਵਿਅਸਤ ਹੋ ਚੁੱਕਾ ਹੈ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਸਿੰਗਲ ਫੇਸ ਲਾਈਟ ਨਾਲ ਪੱਖਾ ਵੀ ਨਹੀਂ ਚੱਲਦਾ, ਜਦਕਿ ਲਾਈਟ ਵਧਣ ਘਟਣ ਨਾਲ ਕਈ ਲੋਕਾਂ ਦਾ ਕੀਮਤੀ ਸਮਾਨ ਵੀ ਸੜ ਗਿਆ ਹੈ। ਉਧਰ ਐਸਡੀਓ ਬਿਜਲੀ ਵਿਭਾਗ ਉਨਮੁਰਾ ਦਾ ਕਹਿਣਾ ਹੈ ਕਿ ਜਲਦ ਹੀ ਐਸਟੀਮੇਟ ਬਣਾ ਕੇ ਇਹ ਮਸਲਾ ਹੱਲ ਕਰ ਲਿਆ ਜਾਵੇਗਾ।
ਸਰ, ਬੱਤੀ ਨਹੀਂ ਸਾਡੇ ਆ ਰਹੀ, ਕਿੰਨੇ ਚਿਰ ਦੀ ਪ੍ਰੋਬਲਮ ਚੱਲ ਰਹੀ ਹੈ। ਹੁਣ ਗਰਮੀਆਂ ਜਿਵੇਂ ਚੱਲ ਸ਼ੁਰੂ ਹੋਈਆਂ ਹੈਗੀਆਂ। ਹਾਂਜੀ, ਸਾਡੀ ਚੀਜ਼ਾਂ ਖਰਾਬ ਹੋ ਰਹੀਆਂ, ਪਾਣੀ ਨਹੀਂ ਸਾਨੂੰ ਪੀਣ ਨੂੰ ਮਿਲਦਾ, ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ। ਹਾਂਜੀ, ਮਸ਼ੀਨਾਂ ਸਾਡੀਆਂ ਨਹੀਂ ਚੱਲਦੀ ਕੱਪੜੇ ਧੋਣ ਵਾਲੀਆਂ, ਉਹ ਵੀ ਹੱਥ ਨਾਲ ਧੋਂਦੇ ਆ। ਹਾਂਜੀ, ਨਾ ਪੱਖੇ ਆ ਦੇਖੋ ਚੱਲਦੇ ਰਹੇ ਸਾਹਮਣੇ, ਇੰਨੀ ਗਰਮੀ ਆ। ਤੇ ਗਏ ਆ SDO ਸਾਹਿਬ ਕੋਲੋਂ, ਸੁਣਦੇ ਨਹੀਂ, ਸਾਡੀ ਸੁਣਵਾਈ ਨਹੀਂ ਕਰ ਰਹੇ। ਕਦੀ ਕਹਿੰਦੇ ਤੁਸੀਂ ਚੀਜ਼ਾਂ ਬੰਦ ਕਰ ਦਿਓ ਸਾਨੂੰ, ਕਦੀ ਕੁਛ ਕਹਿੰਦੇ ਆ। ਦੱਸੋ, ਇੰਨੀ ਬੰਦ ਚੀਜ਼ਾਂ ਕਰਕੇ ਕਿੱਧਰ ਜਾਵਾਂਗੇ? ਇੰਨੀ ਬੱਤੀ ਬਿਲਕੁਲ ਆ ਦੇਖੋ ਹੁਣ ਦੇਖ ਲਓ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ, ਯਾਨੀ ਕਿ ਸਵਿੱਚ ਚੱਲ ਜਾਣਾ ਥੱਲੇ ਚੱਲ ਜਾਣਾ, ਮਤਲਬ ਅਪ ਡਾਊਨ ਹੁੰਦੀ, ਅਪ ਡਾਊਨ।
ਬੱਤੀ ਦਾ ਹੀ ਹਮਲਾ ਇਹਨਾਂ ਦਾ ਮਤਲਬ ਆ ਬੱਤੀ ਦਾ। ਦੀਦੀ ਸਾਡੀ ਰੋਜ਼ ਜਾਂਦੇ ਆ, ਇਹ ਨਾਲ ਸਾਰੇ ਜਾਂਦਾ, ਪਰਿਵਾਰ ਇਹਨਾਂ ਦਾ ਜਾਂਦਾ ਸਾਰੇ। ਦਿਹਾੜੀ 15, ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ, ਇਹਨਾਂ ਦੀ ਸੁਣਾਈ ਨਹੀਂ ਹੋਣ ਡਈ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਚੀਜ਼ਾਂ ਸਾਡੇ ਸੜੇ, ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੈਗਾ। ਗਰਮੀ ਆ, ਪੱਖੇ ਨਹੀਂ ਚੱਲਦੇ। ਉਹਨਾਂ ਕਹਿੰਦਾ ਇੱਥੇ ਕਿਸੇ ਨਹੀਂ ਆਉਣਾ ਹੈਗਾ। ਤੇ ਸਾਡੀ ਕਿਤੇ ਨਾ ਬੱਤੀ ਵਾਲੇ ਸੁਣਦੇ ਆ, ਕਦੀ ਕਹਿੰਦੇ ਤਾਰ ਹੈ ਨਹੀਂ, ਕਦੀ ਕੁਛ ਕਰਦੇ। ਇਸ ਦੁਪਹਿਰ ਨੂੰ, ਸਿਖਰ ਦੁਪਹਿਰੇ ਜਾਂਦੀਆਂ ਇਹ। ਪਾਣੀ ਕੋਈ ਨਹੀਂ ਸੁਣਦਾ ਹੈਗਾ।
ਅਸੀਂ ਦਰਖਾਸਤਾਂ ਵੀ ਬਹੁਤ ਦਿੱਤੀਆਂ ਲਿਖ ਕੇ, ਪਰ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡਾ ਹੁਣ ਨੁਕਸਾਨ ਬਹੁਤ ਹੁੰਦਾ ਆ। ਤੇ ਜਦੋਂ ਜਾਂਦੇ ਆ ਤਾਂ ਕਹਿੰਦੇ ਮਿੰਨਤੀ ਮਾਰ ਕੇ ਆਏ ਸੀਗੇ, ਲੈ ਗਏ ਆ। ਤੇ ਬਾਅਦ ਵਿੱਚ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਕਹਿੰਦੇ ਸਾਡੇ ਕੋਲ ਰੇਂਜ ਨਹੀਂ ਹੁੰਦੀ ਬੱਤੀ ਦੀ, ਮਤਲਬ ਕਿ ਤਾਰ ਦੀ ਰੇਂਜ ਨਹੀਂ ਹੁੰਦੀ। ਤੇ ਅਸੀਂ ਬਹੁਤ ਵਾਰੀ ਜਾ ਕੇ ਤੇ ਉਹਨਾਂ ਦੇ ਅੱਗੇ ਮਿੰਨਤ ਤਰਲਾ ਕੀਤਾ ਵੀ ਸਾਡੀ ਬੱਤੀ ਠੀਕ ਕਰੋ, ਬੱਤੀ ਠੀਕ ਕਰੋ, ਨਹੀਂ ਕਰਦੇ। ਸੜਦੀਆਂ ਚੀਜ਼ਾਂ ਸੜਦੀਆਂ, ਇੱਕ ਫੇਸ ਆਉਂਦਾ ਆ ਸਰ। ਫਿਰ ਹਾਂ, ਇੱਕ ਫੇਸ ਦੇ ਨਾਲ ਅਸੀਂ, ਇੱਕ ਫੇਸ ਨਾਲ ਅਸੀਂ ਕੀ ਕਰਾਂਗੇ ਦੱਸੋ? ਜੇ ਅਸੀਂ ਗਏ ਤਾਂ ਸਾਨੂੰ ਕਹਿੰਦੇ, ਅਸੀਂ ਫੋਨ ਕੀਤਾ ਤਾਂ ਕਹਿੰਦੇ ਬੱਤੀਆਂ ਬੰਦ ਕਰ ਦਿਓ, ਕੂਲਰ ਬੰਦ ਕਰ ਦਿਓ, ਤੁਸੀਂ ਤੁਹਾਡੀਆਂ ਸੜਦੀਆਂ ਚੀਜ਼ਾਂ ਤਾਂ ਬੰਦ ਕਰ ਦਿਓ। ਤੇ ਫਿਰ ਅਸੀਂ ਬੰਦ ਕਰ ਦੇਵਾਂਗੇ ਤੇ ਬੱਚੇ ਸਾਡੇ ਗਰਮੀ 'ਚ ਮਰਨ ਡਏ ਇੰਨਾ। ਆਹ ਦੇਖੋ ਤੁਸੀਂ ਵੀ ਹੁਣ ਬੈਠੇ ਆ ਨਾ, ਕਿੰਨੀ ਗਰਮੀ ਆ ਇੱਥੇ।
ਨਹੀਂ, ਉਹ ਚੈੱਕ ਕਰਾ ਦਿੰਦੇ ਆ ਜੀ। ਮੈਂ ਤੇ ਇੱਧਰ 2-4 ਦਿਨ ਹੀ ਹੋਏ ਜੇ ਆਏ ਨੂੰ। ਮੈਂ ਪਹਿਲਾਂ ਸ਼ਹਿਰ 'ਚ ਹਾਂ ਐਸਡੀਓ, ਤੇ ਹੁਣ ਇੱਧਰ ਮੈਨੂੰ ਲਾਇਆ, 2-4 ਦਿਨ ਹੋਏ ਆ। ਮੈਂ ਉਹ ਚੈੱਕ ਕਰਾ ਦਿੰਦਾ ਵਾਂ, ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਹੱਲ ਕਰ ਦਿੰਦੇ ਆ।
ਕੋਈ ਨਹੀਂ, ਕੋਈ ਨਹੀਂ, ਜੇ ਕੋਈ ਵੀ ਪ੍ਰੋਬਲਮ ਆ ਨਾ, ਆਪਾਂ ਚੈੱਕ ਕਰਾ ਦਿੰਦੇ। ਜੇਈ ਨੂੰ ਨਾਲ ਲੈ ਕੇ, ਜੇਈ ਨੂੰ ਨਾਲ ਲੈ ਕੇ ਚੈੱਕ ਕਰਾ ਦੇਣਾ, ਚੈੱਕ ਕਰਾ ਦੇਣਾ।
ਦਫ਼ਤਰਾਂ 'ਚ ਫੇਰੇ ਮਾਰਦੇ ਆ ਉਹ।
ਨਹੀਂ, ਕੋਈ ਨਹੀਂ, ਮੈਂ ਤੇ 2-3 ਦਿਨ ਹੀ ਹੋਏ ਇੱਧਰ ਆਏ ਨੂੰ, ਮੈਂ ਕੋਈ ਚੈੱਕ ਕਰਾ ਦੇਣਾ ਜੋ ਕੋਈ
ਔਰ ਤੁਹਾਡੇ ਜੇਈ ਜਾਂ ਹੋਰ ਅਧਿਕਾਰੀ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਦਿਓ।
ਜੇਈ। ਨਹੀਂ, ਕੋਈ ਨਹੀਂ, ਚੈੱਕ ਕਰਾਉਣੇ ਆ ਜੀ, ਚੈੱਕ ਕਰਾ ਕੇ ਵੇਖਦੇ ਹਾਂ ਜੇ ਘੱਟ ਵੋਲਟੇਜ ਆਉਂਦੀ, ਚੈੱਕ ਕਰਾ ਕੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।